ਨਾ ਲੋਕਾਂ ਦੀ ਗੱਲ ਸੁਣਨ ਵਾਲਾ ਘਟੀਆ ਡੀਸੀ ਮੁਰਦਾਬਾਦ। ਖੇਤੀ ਨੀਤੀ ਕਾਨੂੰਨ ਬਣਾ ਕੇ ਰਹਾਂਗੇ, ਖੇਤੀ ਨੀਤੀ ਕਾਨੂੰਨ ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ? ਇੱਥੋਂ ਦਾ ਘਟੀਆ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਨਾ ਗੱਲ ਸੁਣਨ ਵਾਲਾ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਨਾ ਗੱਲ ਸੁਣਨ ਵਾਲਾ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਖੇਤੀ ਨੀਤੀ ਕਾਨੂੰਨ ਬਣਾ ਕੇ ਰਹਾਂਗੇ, ਖੇਤੀ ਨੀਤੀ ਕਾਨੂੰਨ ਬਣਾ ਕੇ ਰਹਾਂਗੇ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ?
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਲੋਕ ਏਕਤਾ ਜਿੰਦਾਬਾਦ।
ਮੇਰਾ ਨਾਮ ਬਸੰਤ ਸਿੰਘ ਕੋਠਾ ਗੁਰੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ ਬਠਿੰਡਾ।
ਮੁਰਦਾਬਾਦ।
ਅੱਜ ਅਸੀਂ ਡੀਸੀ ਦੇ ਗੇਟ ਅੱਗੇ ਇਸ ਕਰਕੇ ਬੈਠੇ ਹਾਂ ਕਿਉਂਕਿ ਸਾਡੀਆਂ ਬਹੁਤ ਸਾਰੀਆਂ ਲੋਕਲ ਮੰਗਾਂ ਹੈ ਜਿਹੜੀਆਂ ਡੀਸੀ ਨਾਲ ਸੰਬੰਧਿਤ ਹੈ।
ਮੁਰਦਾਬਾਦ।
ਸਾਨੂੰ ਚਾਰ ਦਿਨ ਲਗਾਤਾਰ ਹੋ ਗਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਦੇ ਸੱਦੇ ਤੇ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜ ਰੋਜ਼ਾ ਮੋਰਚੇ ਲੱਗ ਰਹੇ ਆ। ਅੱਜ ਮੋਰਚੇ ਦਾ ਚੌਥਾ ਦਿਨ ਹੈ, ਪਰ ਇੱਥੋਂ ਦੇ ਅਧਿਕਾਰੀ, ਇੱਥੋਂ ਦਾ ਡੀਸੀ ਐਡਾ ਨਿਕੰਮਾ ਨਿਕਲਿਆ ਵੀ ਕਿਸਾਨਾਂ ਦੀ ਗੁੱਲ- ਗੱਲ ਸੁਣਨ ਵਾਸਤੇ ਨਹੀਂ ਤਿਆਰ। ਇਸ ਕਰਕੇ ਅਸੀਂ ਅੱਜ ਮਜਬੂਰੀ 'ਚ ਆ ਕੇ ਇਹ ਜਿਹੜਾ ਅ, ਆਪਣੇ ਜ਼ਿਲ੍ਹਾ ਕੰਪਲੈਕਸ ਦੇ ਸੈਕਟਰੀਏਟ ਦੇ ਤਿੰਨੇ ਗੇਟ ਘਰ ਕੇ ਘੇਰ ਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜਾ ਪਿਛਲੇ ਛੇ ਸੱਤ ਮਹੀਨਿਆਂ ਤੋਂ ਗੈਸ ਪਾਈਪਲਾਈਨ ਵਾਲਾ ਮਸਲਾ ਜਿਹੜਾ ਉਹ ਲਟਕ ਰਿਹਾ।
ਕਾਇਦਾ ਡੀਸੀ ਦੇ ਥਰੂ, ਪਿਛਲੇ ਡੀਸੀ ਦੇ ਥਰੂ ਸਮਝੌਤਾ ਹੋਇਆ, ਚੌਵੀ ਲੱਖ ਦੇ ਹਿਸਾਬ ਨਾਲ ਇਹਨਾਂ ਨੇ ਫੈਸਲਾ ਕੀਤਾ ਸੀ ਵੀ ਅਸੀਂ ਕਿਸਾਨਾਂ ਨੂੰ ਕਿੱਲੇ ਦਾ ਦੇਵਾਂਗੇ। ਉਹ ਮੰਨ ਕੇ ਪੰਜ ਛੇ ਮਹੀਨੇ ਹੋ ਗਏ ਲਗਾਤਾਰ ਟਾਲ ਮਟੋਲ ਕਰ ਰਹੇ ਆ। ਅਸੀਂ ਇਹ ਜ਼ਿਲ੍ਹੇ ਦੇ ਡੀਸੀ ਤੋਂ ਇਹ ਗੱਲ ਪੁੱਛਣੀ ਚਾਹੁੰਦੇ ਆ ਵੀ ਇਹਦੇ 'ਚ ਲਾਗੂ ਕਰਨ ਦੀ ਕੀ ਦਿੱਕਤ ਹੈ? ਨਾ ਇਹ ਪੰਜਾਬ ਸਰਕਾਰ ਨੇ ਦੇਣੇ ਆ ਤੇ ਨਾ ਇਹ ਪ੍ਰਸ਼ਾ ਬਠਿੰਡੇ ਜ਼ਿਲ੍ਹੇ ਦੇ ਸਿਵਲ ਪ੍ਰਸ਼ਾਸਨ ਨੇ ਦੇਣੇ ਆ। ਇਹ ਤਾਂ ਕੰਪਨੀਆਂ ਦਾ ਪੈਸਾ ਕੰਪਨੀਆਂ ਨੇ ਦੇਣਾ ਹੈ, ਕਿਉਂਕਿ ਅਸੀਂ ਬਾਰ-ਬਾਰ ਲੋਕਾਂ ਨੂੰ ਦੱਸ ਰਹੇ ਹਾਂ ਵੀ ਸਾਰੇ ਪੰਜਾਬ ਦੀ ਧਰਤੀ ਤੇ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਾਉਣ ਵਾਸਤੇ, ਉਹਨਾਂ ਦਾ ਕਾਰੋਬਾਰ ਵਧਾਉਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਆ। ਸੜਕਾਂ ਬਣਾ ਰਹੇ ਆ, ਗੈਸ ਪਾਈਪ, ਤੇਲ ਪਾਈਪ ਲਾਈਨਾਂ ਲੰਘਾ ਰਹੇ ਆ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੰਗਾਂ, ਜਿਵੇਂ ਖੁਦਕਸ਼ੀਆਂ ਵਾਲਾ ਮਾਮਲਾ, ਬਹੁਤ ਸਾਰੇ ਕੇਸ ਆ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਪਾਸ ਹੋ ਕੇ ਆਏ ਹੋਏ ਆ ਪਰ ਅਜੇ ਤੱਕ ਵੰਡ ਨਹੀਂ ਰਿਹਾ। ਇਹ ਵੀ ਅਸੀਂ ਸਰਕਾਰ ਤੋਂ, ਇੱਥੋਂ ਦੇ ਡੀਸੀ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਉਹਦੇ 'ਚ ਦਿੱਕਤ ਕੀ ਹੈ। ਇਹ ਨਾਲ ਇਸੇ ਤਰ੍ਹਾਂ ਹੀ ਜਿਹੜਾ ਕਣਕ ਦੇ ਖਰਾਬੇ ਦਾ ਮੁਆਵਜ਼ਾ, ਜਿਹੜਾ ਹਾੜ੍ਹੀ ਵੇਲੇ ਗੜੇਮਾਰੀ ਨਾਲ ਵੱਡਾ ਨੁਕਸਾਨ ਹੋਇਆ ਸਾਰੇ ਪੰਜਾਬ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸੌ ਪਰਸੈਂਟ ਨੁਕਸਾਨ ਹੋਇਆ, ਉਹ ਮੁਆਵਜ਼ਾ ਵੀ ਭਰਾਵੋ ਹਜੇ ਵਿੱਚੇ ਲਟਕ ਰਿਹਾ। ਸੋ ਇਸ ਕਰਕੇ ਹੋਰ ਵੀ ਬਹੁਤ ਸਾਰੀਆਂ ਮੰਗਾਂ, ਜਿਹਦੇ 'ਚ ਅੱਜ ਦੀਆਂ ਮੰਗਾਂ 'ਚ ਸਾਡਾ ਦਸ ਮੰਗਾਂ ਦਾ ਚਾਰਟ ਹੈ। ਅਸੀਂ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ, ਡੀਸੀ ਨੂੰ ਸੁਣਾਉਣੀ ਕਰਨ ਆਏ ਹਾਂ। ਠੀਕ ਆ, ਤੂੰ ਭਾਵੇਂ ਸਾਡੀ ਗੱਲ ਨਹੀਂ ਸੁਣੀ, ਪਰ ਅਸੀਂ ਕਿਸੇ ਵੀ ਮੁਲਾਜ਼ਮ ਨੂੰ ਨਾ ਜ਼ਿਲ੍ਹੇ ਦੇ ਡੀਸੀ ਨੂੰ ਜਾਂ ਹੋਰ ਵੀ ਕਿਸੇ ਅਫਸਰ ਨੂੰ ਓਨਾ ਚਿਰ ਬਾਹਰ ਨਹੀਂ ਨਿਕਲਣ ਦਿੰਦੇ ਜਿੰਨਾ ਚਿਰ ਸਾਡੇ ਨਾਲ ਮੇਜ਼ ਤੇ ਬੈਠ ਕੇ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੁੰਦੇ।
ਚਾਰ ਦਿਨਾਂ ਤੁਸੀਂ ਬੈਠੇ ਹੋ, ਹਜੇ ਤੱਕ ਕੋਈ ਅਧਿਕਾਰੀ ਕਿਸੇ ਕੋਈ ਬਾਹਰ?
ਕੋਈ ਅਧਿਕਾਰੀ ਨਹੀਂ ਪਹੁੰਚਿਆ, ਇਸੇ ਕਰਕੇ ਮਜਬੂਰੀ ਬਸ ਸਾਨੂੰ ਆ ਸਾਰਾ ਕੁਝ ਕਰਨਾ ਪਿਆ, ਨਹੀਂ ਸ਼ੌਂਕ ਨਹੀਂ ਹੁੰਦਾ। ਉਲਟ ਭਗਵੰਤ ਮਾਨ ਇਹ ਕਹਿ ਰਿਹਾ ਇਹ ਵਜ੍ਹਾ ਨਹੀਂ ਵੇਂਹਦੇ, ਜਗ੍ਹਾ ਵੇਂਹਦੇ ਆ। ਆਹ ਮਜਬੂਰ ਹੋ ਕੇ ਅਸੀਂ ਚਾਰ ਦਿਨ ਉੱਥੇ ਸੜਕ ਤੇ ਹੀ ਬੈਠੇ ਰਹੇ ਹਾਂ, ਮਜਬੂਰ ਬਸ ਸਾਨੂੰ ਆ ਸਾਰਾ ਕੁਝ ਕਰਨਾ ਪਿਆ।
ਹੁਣ ਕੋਈ ਅੰਦਰ ਤੁਹਾਡੇ ਆਗੂ ਕੋਈ ਗਏ ਆ ਜਾਂ ਹਜੇ ਘਿਰਾਓ ਹੀ ਕੀਤਾ ਗਿਆ ਫਿਲਹਾਲ?
ਕੁਛ ਨਹੀਂ ਹਜੇ ਘਿਰਾਓ ਕੀਤਾ ਗਿਆ, ਤਿੰਨਾਂ ਗੇਟਾਂ ਦਾ ਮੁਕੰਮਲ ਘਿਰਾਓ ਹੈ। ਇਹਦੇ 'ਚ ਫੈਸਲਾ ਕੀਤਾ ਹੋਇਆ ਵੀ ਜਿਹੜੇ ਸਾਡੇ ਆਮ ਨਾਗਰਿਕ ਆਏ, ਜਿਹੜੇ ਕੰਮ ਧੰਦੇ ਆਏ ਆ ਡੀਸੀ ਦਫ਼ਤਰ ਦੇ ਵਿੱਚ, ਜਿਹੜੇ ਅੰਦਰ ਗਏ ਆ, ਉਹਨਾਂ ਨੂੰ ਸਾਡੀ ਮੰਗ ਆ ਵੀ ਅਸੀਂ ਬਾਹਰ ਕੱਢਾਂਗੇ। ਫੈਸਲਾ ਇਹ ਜਿਹੜੇ ਬਾਹਰ ਹੈ ਉਹਨਾਂ ਨੂੰ ਵੀ ਮਤਲਬ, ਕਿਉਂਕਿ ਬਹੁਤ ਸਾਰੇ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਅੱਜ ਹੀ ਕਰਨੇ ਹੁੰਦੇ ਆ, ਉਹਨਾਂ ਨੂੰ ਵੀ ਅਸੀਂ ਅੰਦਰ ਲੰਘਾਵਾਂਗੇ ਤੇ ਮੁਲਾਜ਼ਮ ਕੋਈ ਵੀ ਬਾਹਰੋਂ ਅੰਦਰ ਨਹੀਂ ਜਾਣ ਦੇਣਾ, ਅੰਦਰੋਂ ਬਾਹਰ ਨਹੀਂ ਆਉਣ ਦੇਣਾ ਜਦੋਂ ਤੱਕ ਸਾਡੇ ਨਾਲ ਗੱਲਬਾਤ ਨਹੀਂ ਹੁੰਦੀ।
ਜਦੋਂ ਤੱਕ ਤੁਹਾਡੇ ਨਾਲ ਗੱਲਬਾਤ ਨਹੀਂ ਹੁੰਦੀ। ਸੋ ਬਿਲਕੁਲ ਇਹ ਅ, ਕਿਸਾਨ ਯੂਨੀਅਨ ਦੇ ਆਗੂ ਨੇ ਜਿਨ੍ਹਾਂ ਨੇ ਦੱਸਿਆ ਕਿ ਅ, ਬ- ਜਿਹੜੇ ਅੰਦਰ ਕਰਮਚਾਰੀ ਨੇ ਉਹਨਾਂ ਨੂੰ ਫਿਲਹਾਲ ਅ, ਗੇਟ ਦਾ ਘਿਰਾਓ ਕੀਤਾ ਗਿਆ, ਤਿੰਨੇ ਗੇਟ ਜਿਹੜੇ ਨੇ ਉਹ ਘੇਰੇ ਗਏ ਨੇ ਅਤੇ ਗੱਲਬਾਤ ਹਾਲਾਂਕਿ ਪੁਲਿਸ ਪ੍ਰਸ਼ਾਸਨ ਖੜਾ ਹੈ ਤੇ ਗੱਲਬਾਤ ਚੱਲ ਰਹੀ ਹੈ, ਪਰ ਅ, ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅ, ਜਦੋਂ ਤੱਕ ਅ, ਕੋਈ ਗੱਲਬਾਤ ਨਹੀਂ ਹੁੰਦੀ ਉਦੋਂ ਤੱਕ ਇਹ ਘਿਰਾਓ ਇਸੇ ਤਰ੍ਹਾਂ ਜਾਰੀ ਰਹੇਗਾ। ਇਸ ਤੋਂ ਪਹਿਲਾਂ ਵੀ ਜੇਕਰ ਦੱਸ ਦਈਏ ਤਾਂ ਅ, ਅ, ਸੜਕ ਦੇ ਉੱਪਰ ਇਹਨਾਂ ਦਾ ਪ੍ਰਦਰਸ਼ਨ ਚੱਲ ਰਿਹਾ ਸੀ ਅ, ਛੇ ਫਰਵਰੀ ਤੋਂ, ਜੇਕਰ ਮੈਂ ਗਲਤ ਨਹੀਂ ਹੈ ਤਾਂ ਛੇ ਫਰਵਰੀ ਤੋਂ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ ਅਤੇ ਅੱਜ ਇਹਨਾਂ ਦੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਜਿਹੜੇ ਗੇਟ ਨੇ ਉਹਨਾਂ ਦਾ ਘਿਰਾਓ ਕੀਤਾ ਗਿਆ ਅਤੇ ਅ, ਆਪਣਾ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਸੋ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਫਿਲਹਾਲ ਦੇ ਲਈ ਵੀ ਸਾਡੇ ਨਾਲ ਬਣੇ ਰਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।